ਸ੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਅੱਜ ਆਪਾਂ ਤੋੜ ਕੇ ਲਿਆਂਦੇ ਜੀ ਅਮਰੂਦ, ਅਮਰੂਦਾਂ ਨਾਲ ਭਰ ਗਈ ਆਪਣੀ ਵਹੁਟੀ ਜੀ, ਤੇ ਨਾਲੇ ਤੋੜ ਕੇ ਲਿਆਂਦੇ ਆਪਾਂ ਬੈਂਗਣ। ਦੇਖੋ ਜੀ, ਤੇ ਬਹੁਤ ਵਧੀਆ ਅਮਰੂਦ ਆ ਜੀ, ਤੇ ਬਿਲਕੁਲ ਵੀ ਨਹੀਂ ਖਰਾਬ ਜੀ, ਤੇ ਬਹੁਤ ਮਿੱਠੇ ਆ ਜੀ। ਤੇ ਜੇ ਕਿਸੇ ਭੈਣ ਭਾਈ ਨੇ ਖਾਣੇ ਆ ਮੇਰੀ YouTube family ਨੇ, ਤੇ ਆ ਜਾਓ ਜੀ। ਤੇ ਅਮਰੂਦ ਬਹੁਤ ਜ਼ਿਆਦਾ ਮਿੱਠੇ ਤੇ ਬਿਲਕੁਲ ਖਰਾਬ ਨਹੀਂ। ਤੇ ਆਪਾਂ ਨਾ ਇੱਕ ਤੁਹਾਨੂੰ ਤਰੀਕਾ ਵੀ ਦੱਸਾਂਗੇ ਜੀ, ਆਪਣੇ ਅਮਰੂਦ ਕਿਉਂ ਨਹੀਂ ਖਰਾਬ ਹੋਏ ਜੀ। ਤੇ ਆਪਾਂ ਇਹਦੇ ਵਿੱਚ ਨਾ ਕੋਈ ਦਵਾਈ ਪਾਈ ਹੈ ਜੀ, ਤਾਂ ਕਰਕੇ ਬਿਲਕੁਲ ਵੀ ਨਹੀਂ ਖਰਾਬ ਹੋਏ ਜੀ। ਤੇ ਨਾ ਕੋਈ ਇਹਦੇ ਵਿੱਚ ਕੀੜਾ, ਨਾ ਕੋਈ ਕੁਛ ਵੀ ਨਹੀਂ ਜੀ। ਤੇ ਬਹੁਤ ਸਵਾਦ ਅਮਰੂਦ ਆ ਜੀ। ਤੇ ਲਓ ਜੀ, ਆਪਾਂ ਅੱਜ ਤੋੜ ਕੇ ਲਿਆਂਦੇ ਆ ਤਾਜ਼ੇ ਤਾਜ਼ੇ ਅਮਰੂਦ ਜੀ। ਤੇ ਬਹੁਤ ਵਧੀਆ ਅਮਰੂਦ ਆ ਜੀ। ਤੇ ਜਿਨ੍ਹਾਂ ਨੇ ਖਾਣੇ ਆ ਜੀ, ਆ ਜਾਓ। ਤੇ ਪੱਤੇ ਆਪਾਂ ਤੋੜ ਕੇ ਕੱਢ ਦਿੰਦੇ। ਤੇ ਬੈਂਗਣ ਵੀ ਆਪਣੇ ਬਹੁਤ ਵਧੀਆ ਹੋਏ ਪਏ ਆ ਜੀ। ਇਹਨਾਂ ਦੇ ਵਿੱਚ ਵੀ ਕੀੜਾ ਪੈ ਗਿਆ ਸੀ ਜੀ। ਤੇ ਫਿਰ ਆਪਾਂ ਇਹਦੇ ਵਿੱਚ ਵੀ ਜਾਮਣੀ ਜਿਹੀ ਦਵਾਈ ਨਹੀਂ ਹੁੰਦੀ ਜੀ ਜਿਹੜੀ ਬੈਂਗਣਾਂ ਤੋਂ, ਤੇ ਆਪਾਂ ਉਹ ਪਾਈ ਸੀ ਜੀ। ਤੇ ਸਾਰੀਆਂ ਸਬਜ਼ੀਆਂ 'ਚ ਪਾਈ ਸੀ। ਤੇ ਹੁਣ ਵਧੀਆ ਸਬਜ਼ੀਆਂ ਹੋਣ ਲੱਗ ਗਈਆਂ ਜੀ। ਆਪਣੇ ਕੱਦੂ ਵੀ ਵਧੀਆ ਉਤਰਿਆ ਜੀ, ਤੋਰੀਆਂ ਵੀ, ਤੇ ਹੁਣ ਬੈਂਗਣ ਵੀ। ਤੇ ਬੈਂਗਣ ਆਪਾਂ ਅੱਜ ਸਬਜ਼ੀ ਨਹੀਂ ਸੀ ਜੀ, ਛੋਟੇ ਨਹੀਂ ਤੋੜ ਲਿਆਂਦੇ ਜੀ। ਵੈਸੇ ਤਾਂ ਇਹ ਵੱਡੇ ਵੱਡੇ ਹੋ ਜਾਂਦੇ ਜੀ, ਬਹੁਤ ਵੱਡੇ ਵੱਡੇ ਐਡੇ ਐਡੇ ਬੈਂਗਣ ਹੋ ਜਾਂਦੇ ਆ। ਤੇ ਫਿਰ ਅੱਜ ਆਪਾਂ ਆਲੂ ਬੈਂਗਣ ਬਣਾਵਾਂਗੇ ਜੀ, ਠੀਕ ਹੈ ਜੀ। ਤੇ ਵੈਸੇ ਤਾਂ ਬਹੁਤ ਵੱਡੇ ਵੱਡੇ, ਤੇ ਇਹਨਾਂ ਦੇ ਵਿੱਚ ਨਾ ਪਹਿਲਾਂ ਤਾਂ ਹੈਗੇ ਸੀ ਕੀੜੇ, ਕਾਣੇ ਹੋ ਗਏ ਸੀ ਗਲੀਆਂ ਜਿਹੀਆਂ ਵਾਲੇ, ਤੇ ਹੁਣ ਇਹਦੇ ਵਿੱਚ ਕੋਈ ਨਾ ਕੀੜਾ ਨਾ ਕੋਈ ਕਾਣਾ, ਹੈ ਨਾ, ਵਧੀਆ ਬੈਂਗਣ ਉਤਰਿਆ ਜੀ। ਆਪਾਂ ਜਾਮਣੀ ਦੀ ਦਵਾਈ ਲਿਆ ਕੇ ਪਾਤੀ ਸੀ ਤੇ ਉੱਪਰ ਆਪਾਂ ਇਹਦੇ ਉੱਤੇ ਸਪਰੇਅ ਪਾਤੀ ਸੀ, ਛਿੜਕਤੀ ਸੀ ਜੀ। ਹੁਣ ਵਧੀਆ ਹੋਣ ਲੱਗ ਗਏ ਜੀ। ਤੇ ਲਓ ਜੀ, ਤੇ ਇਹ ਆਪਣੇ ਨਿੰਬੂ ਆ ਜੀ, ਨਿੰਬੂ ਵੀ ਆਪਾਂ ਤੋੜ ਲਿਆਂਦੇ ਜੀ। ਨਿੰਬੂ ਤਾਂ ਆਪਾਂ, ਆਹ ਦੇਖੋ ਜੀ, ਨਿੰਬੂ ਇਹ ਆਪਾਂ ਚਾਰ ਕੁ ਤੋੜ ਕੇ ਲਿਆਂਦੇ ਆ, ਵੈਸੇ ਹਜੇ ਹੋ ਰਹੇ ਆ ਜੀ ਵਧੀਆ ਨਿੰਬੂ। ਤੇ ਇਹ ਆਪਾਂ ਪਾਉਣੇ ਸੀ ਸਲਾਦ ਤੇ ਨਿੰਬੂ, ਤੇ ਤਿੰਨ ਕੁ ਤੋੜ ਲਿਆਂਦੇ, ਬਾਕੀ ਆਪਾਂ ਫੇਰ ਤੋੜ ਲਿਆਵਾਂਗੇ ਜੀ, ਜੇ ਆਪਾਂ ਨੂੰ ਲੋੜ ਪਈ ਨਿੰਬੂਆਂ ਦੀ। ਤੇ ਲਓ ਜੀ, ਤੇ ਜਿਹੜੇ ਭੈਣ ਭਾਈ ਨੇ ਖਾਣੇ ਆ ਜੀ, ਤੇ ਆਓ ਤੇ ਅਮਰੂਦ ਖਾਓ ਜੀ। ਦੇਖੋ ਜੀ, ਬਿਲਕੁਲ ਅਮਰੂਦ ਵਧੀਆ ਤੇ ਮਿੱਠੇ ਬਹੁਤ ਜ਼ਿਆਦਾ। ਖਾ ਕੇ ਜੀ, ਉਸ ਤੋਂ ਬਾਅਦ ਬਣਾਵਾਂਗੇ ਜੀ ਆਪਾਂ ਕੜ੍ਹੀ। ਅਮਰੂਦ ਆਪਾਂ ਲਏ ਖਾ, ਤੇ ਆਪਣਾ ਤੇਲ ਗਰਮ ਹੋ ਰਿਹਾ ਜੀ, ਤੇਲ ਆਪਾਂ ਪਾ ਲਿਆ। ਤੇ ਆਪਾਂ ਦਹੀਂ ਦੀ ਬਣਾਈ ਹੈ ਜੀ ਲੱਸੀ, ਤੇ ਘਰ ਦੀ ਦਹੀਂ ਸੀ ਜੀ, ਤੇ ਆਪਾਂ ਲੱਸੀ ਬਣਾ ਲਈ ਜੀ। ਹੁਣ ਆਪਾਂ ਲੂਣ ਮਿਰਚ ਪਾ ਦਾਂਗੇ।
ਆਪਾਂ ਬੇਸਣ ਘੋਲ ਲਈਏ ਜੀ ਲੱਸੀ ਦੇ ਵਿੱਚ ਤੇ ਵਿੱਚ ਹੀ ਪਾ ਦਿੰਦੇ ਆਪਾਂ ਲੂਣ ਮਿਰਚ। ਲੂਣ ਮਿਰਚ ਆਪਦੇ ਹਿਸਾਬ ਨਾਲ ਪਾਇਓ ਜੀ, ਆਪਾਂ ਥੋੜ੍ਹਾ ਜਿਹਾ ਤੇਜ਼ ਖਾਂਦੇ ਹਾਂ। ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਥੋੜ੍ਹੀ ਜਿਹੀ ਮਿਰਚ। ਤੇ ਹੁਣ ਆਪਾਂ ਕਰ ਦਾਂਗੇ ਜੀ ਆਪਾਂ ਮਿਕਸ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ ਮਿਕਸ। ਤੇ ਉਧਰ ਆਪਣਾ ਤੇਲ ਹੋ ਗਿਆ ਗਰਮ ਜੀ, ਗੈਸ ਨੂੰ ਆਪਾਂ ਬੰਦ ਕਰਤਾ ਸੀ, ਤੇਲ ਜ਼ਿਆਦਾ ਗਰਮ ਹੋ ਗਿਆ ਸੀ। ਅਮਰੂਦ ਬਹੁਤ ਮਿੱਠੇ ਸੀ ਜੀ ਤੇ ਕੋਈ ਨਹੀਂ ਸੀ ਖਰਾਬ ਨਿਕਲਿਆ ਬਿਲਕੁਲ ਵੀ। ਤੇ ਚਾਟ ਜੀ ਬਣਾ ਕੇ ਆਪਾਂ ਸਾਰਿਆਂ ਨੇ ਖਾ ਲਈ ਜੀ। ਤੇ ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਕੜ੍ਹੀ ਬਣਾਉਣ, ਕੜ੍ਹੀ ਬਣਾ ਲਈਏ ਜੀ। ਤੇ ਨਾਲ ਹੀ ਬਣਾਵਾਂਗੇ ਆਪਾਂ ਚੌਲ ਜੀ। ਤੇ ਬੇਸਣ ਨੂੰ ਨਾ ਚੰਗੀ ਤਰ੍ਹਾਂ ਆਪਾਂ ਘੋਲ ਲਾਂਗੇ ਜੀ, ਵਿੱਚ ਗੱਠਾਂ ਨਹੀਂ ਰਹਿਣਗੀਆਂ। ਥੋੜ੍ਹਾ ਜਿਹਾ ਆਪਾਂ ਮੇਥੀ ਦਾਣਾ ਪਾਵਾਂਗੇ ਜੀ, ਆਪਣੇ ਕੋਲ ਥੋੜ੍ਹਾ ਹੀ ਹੈ ਮੇਥੀ ਦਾਣਾ। ਥੋੜ੍ਹਾ ਜਿਹਾ ਪਾ ਲਾਂਗੇ ਆਪਾਂ ਜੀਰਾ। ਤੇ ਆਪਾਂ ਸਾਬਤੀਆਂ ਲਾਲ ਮਿਰਚਾਂ ਲਈਆਂ ਜੀ, ਬਾਅਦ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਟਾਈਮ ਰੁਕ ਕੇ, ਜਦੋਂ ਆਪਣੇ ਪਿਆਜ਼ ਥੋੜ੍ਹੇ ਜਿਹੇ ਭੁੰਨੇ ਗਏ ਨਾ, ਫਿਰ ਪਾਵਾਂਗੇ। ਥੋੜ੍ਹੇ ਜਿਹੇ ਲਏ ਜੀ ਆਲੂ ਆਪਾਂ, ਬਰੀਕ ਬਰੀਕ ਕੱਟੇ ਆ ਜੀ। ਤੇ ਪਾਣੀ ਪਾ ਲੈਂਦੇ ਹਾਂ। ਆਹ ਮੀਂਹ ਦਾ ਕਰਕੇ ਨਾ ਆਪਣੀ ਆਈ ਟੂਟੀ ਜੀ, ਤੇ ਪਾਣੀ ਆਪਾਂ ਤੋਂ ਭਰਿਆ ਨਹੀਂ ਗਿਆ ਪੀਣੇ ਵਾਲਾ। ਤੇ ਅੱਜ ਜੀ ਆ ਗਈ, ਮੀਂਹ ਜਿਹਾ ਪੈ ਰਿਹਾ ਬਾਹਰ, ਬਾਰਿਸ਼ ਰੋਜ਼ ਹੀ ਹੋਈ ਜਾਂਦੀ ਰਹਿੰਦੀ ਹੈ, ਹੁਣ ਜੀ ਹੋਈ ਜਾ। ਲਓ ਜੀ, ਗੱਠ ਕੋਈ ਨਹੀਂ ਜੀ, ਗੰਢਾਂ ਸਾਰੀਆਂ ਮਾਰ ਲਈਆਂ ਆਪਾਂ ਘੋਲ, ਕਰ ਲਿਆ ਤਿਆਰ ਜੀ।
ਤੇ ਪਿਆਜ਼ ਆਪਣੇ ਹੋ ਗਏ, ਹੁਣ ਪਾ ਦਿੰਦੇ ਮਿਰਚਾਂ ਤੇ ਆਲੂ। ਤੇ ਇੱਧਰ ਨਾ ਆਪਣੇ ਬੜੀਆਂ ਹੋਈਆਂ ਪਾਈਆਂ ਪਈਆਂ ਜੀ। ਆਪਾਂ ਦੋ ਤਿੰਨ ਪਾਣੀਆਂ ਦੇ ਵਿੱਚ ਦੀ ਧੋ ਲਏ ਜੀ। ਇੱਕ ਆਪਾਂ ਗਲਾਸ ਲਿਆ ਚੌਲਾਂ ਦਾ, ਦੋ ਗਲਾਸ ਪਾਵਾਂਗੇ ਜੀ ਆਪਾਂ ਪਾਣੀ ਦੇ। ਚੌਲ ਵੀ ਆਪਾਂ ਨਾਲ ਦੀ ਨਾਲ ਰੱਖ ਦਿੰਨੇ ਆ। ਇੱਕ ਪਾਸੇ ਆਪਣੀ ਕੜ੍ਹੀ ਹੋ ਜਾਏਗੀ ਜੀ, ਇੱਕ ਪਾਸੇ ਆਪਣੇ ਚੌਲ ਹੋ ਜਾਣਗੇ। ਲਓ ਜੀ, ਜਿਹੜੀਆਂ ਆਪਾਂ ਬੜੀਆਂ ਭਿਓਈਆਂ ਸੀ, ਉਹ ਵੀ ਪਾ ਦਿੰਨੇ ਆ ਜੀ ਵਿੱਚ। ਤੇ ਚੌਲ ਆਪਾਂ ਰੱਖ ਤੇ, ਹੁਣ ਕੱਟ ਲਾਂਗੇ ਉਸ ਤੋਂ ਬਾਅਦ ਆਪਾਂ ਧਨੀਆ ਜੀ। ਬੜੀਆਂ ਰਲਾ ਕੇ ਪਾ ਦਈਏ ਆਪਾਂ ਬਸ ਕੜ੍ਹੀ ਘੋਲਿਆ ਹੋਇਆ ਬੇਸਣ ਜੀ। ਆਏਗਾ ਕੜ੍ਹੀ ਚੌਲ ਖਾਣਾ? ਲਓ ਜੀ, ਢੱਕ ਦਿੰਦੇ ਆ ਜੀ ਚੌਲ, ਤੇ ਹਜੇ ਕੜ੍ਹੀ ਤਾਂ ਆਪਣੀ ਖੁੱਲ੍ਹੀ ਰਹੇਗੀ ਜੀ। ਕੜ੍ਹੀ ਦਿੱਤੀ ਆਪਾਂ ਤੜਕ ਜੀ, ਤੇ ਪਾਣੀ ਪੂਣੀ ਆਪਾਂ ਪਾਤਾ ਜੀ। ਹਜੇ ਆਪਾਂ ਕੜਛੀ ਨਹੀਂ ਕੱਢਦੇ ਇਹਦੇ ਵਿੱਚੋਂ। ਤੇ ਇੱਧਰ ਆਪਣੇ ਚੌਲ ਹੈ, ਚੌਲ ਰੱਖਤੇ ਜੀ, ਤੇ ਚੌਲ ਹੋ ਰਹੇ ਆ। ਇੱਕ ਪਾਸੇ ਆਪਣੀ ਕੜ੍ਹੀ ਹੋ ਰਹੀ ਹੈ, ਤੇ ਆਪਾਂ ਹੁਣ ਕੱਟ ਲਈਏ ਧਨੀਆ ਜੀ। ਤੇ ਗੈਸ ਆਪਾਂ ਕਰ ਦਿੰਦੇ ਆ ਘੱਟ ਜੀ। ਤੇ ਲਓ ਜੀ, ਸਿੰਪਲ ਜਿਹੀ ਬਣਾਈ ਹੈ ਜੀ ਆਪਾਂ, ਨਾ ਕੋਈ ਪਕੌੜੇ ਪਾਏ, ਆਪਾਂ ਪਾਈਆਂ ਬੜੀਆਂ ਜੀ। ਤੇ ਠੀਕ ਹੈ ਜੀ, ਸਿੰਪਲ ਜਿਹੇ ਤਰੀਕੇ ਨਾਲ ਬਣਾਈ ਹੈ। ਲਓ ਜੀ, ਧਨੀਆ ਆਪਾਂ ਕੱਟ ਲਿਆ। ਇਹ ਜਿਹੜੇ ਆਪਣੇ ਭਾਂਡੇ ਆ ਜੀ, ਇਹ ਸਾਫ਼ ਕਰ ਲੈਂਦੇ ਆ, ਫਿਰ ਆਪਣੇ ਰੋਟੀ ਵਾਲੇ ਹੋ ਜਾਣਗੇ ਜੀ। ਫਿਰ ਜ਼ਿਆਦਾ ਭਾਂਡੇ ਹੋ ਜਾਂਦੇ ਜੀ, ਨਾਲ ਲੱਗਦੀ ਜਿਹੜਾ ਕੰਮ ਹੋ ਜੇ, ਹਨਾ। ਇਹ ਕਰ ਦਈਏ ਸਾਫ਼ ਜੀ। ਇਹ ਆਪਣੇ ਦਹੀਂ ਵਾਲਾ ਡੋਲੂ ਹੈ ਜੀ। ਤੇ ਆਪਾਂ ਜੂਠ ਕੱਢ ਲਈ ਸੀ ਜੀ ਭਾਂਡਿਆਂ ਦੇ ਵਿੱਚੋਂ।
ਇਹ ਆਪਾਂ ਦੁਬਾਰੇ ਮਹਿੰਦੀ ਲਾ ਲਈ ਜੀ, ਗੁੜੀਆ ਸਿੱਖ ਰਹੀ ਸੀ ਨਾ, ਤੇ ਉਹ ਤੋਂ ਲਵਾਈ ਹੈ ਜੀ ਆਪਾਂ। ਸਾਉਣ 'ਚ ਆਪਾਂ ਦੋ ਵਾਰੀ ਮਹਿੰਦੀ ਲਾ ਲਈ। ਤੇ ਲਓ ਜੀ, ਭਾਂਡੇ ਸਾਫ਼ ਕਰਕੇ ਧੋ ਲਈਏ, ਫਿਰ ਮਿਲਦੇ ਹਾਂ ਜੀ। ਲਓ ਜੀ, ਕੜ੍ਹੀ ਆਪਣੀ ਹੋ ਗਈ, ਪਰਾਤ ਧੋਤੀ ਜੀ, ਆਟਾ ਪਾ ਦਿੱਤਾ ਕੱਢ। ਥੋੜ੍ਹਾ ਜਿਹਾ ਆਪਾਂ ਪਾ ਦਿੰਦੇ ਹਾਂ ਗਰਮ ਮਸਾਲਾ ਤੇ ਧਨੀਆ ਪਾ ਦਿੰਦੇ ਹਾਂ ਜੀ, ਤੇ ਕੜ੍ਹੀ ਆਪਣੀ ਹੋ ਗਈ ਜੀ। ਤੇ ਇੱਧਰ ਆਪਣੇ ਚੌਲ ਹੋ ਗਏ, ਠੀਕ ਹੈ ਜੀ। ਆਟਾ ਗੁੰਨ੍ਹ ਕੇ ਰੱਖ ਲਿਆ ਜੀ ਤੇ ਪਰਾਤ ਧੋ ਕੇ ਆਪਾਂ ਰੱਖਤੀ। ਤੇ ਲਓ, ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ ਜੀ।